ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Despunjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਇੱਕ ਤੇ ਅਨਮੋਲ bishnoi ਜਿਹੜਾ ਜਿਹੜਾ ਕਿ ਕਈ ਕੇਸਾਂ ਦੇ ਵਿੱਚ ਲੋੜੀਂਦਾ ਸੀਗਾ, ਖਾਸ ਕਰਕੇ ਉਹ ਜਿਹੜਾ ਮੁੰਬਈ ਦੇ ਵਿੱਚ ਕਤਲ ਹੋਇਆ ਸੀ ਇੱਕ ਐਮਐਲਏ ਦਾ, ਬਾਬਾ ਸਿੱਦੀਕੀ ਦਾ, ਉਸ ਕੇਸ ਦੇ ਵਿੱਚ ਇਹ ਨਾਮਜ਼ਦ ਸੀਗਾ। ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਇਹ ਨਾਮਜ਼ਦ ਸੀ। ਇਹ ਭਾਰਤ ਆ ਗਿਆ। ਇਹਦੇ ਨਾਲ ਦੋ ਸੌ ਭਾਰਤੀ ਦੱਸਿਆ ਜਾ ਰਿਹਾ ਵੀ ਹੋਰ ਭੇਜੇ ਆ ਟਰੰਪ ਸਾਹਿਬ ਨੇ। ਇਹਦੇ ਨਾਲ ਹੀ ਪੰਜਾਬ ਦੇ ਡੀਜੀਪੀ ਨੂੰ ਇਲੈਕਸ਼ਨ ਕਮਿਸ਼ਨ ਨੇ ਤਲਬ ਕਰ ਲਿਆ। ਪੱਚੀ ਨਵੰਬਰ ਨੂੰ ਉਹਨਾਂ ਨੇ ਜਵਾਬ ਦੇਣਾ ਵੀ ਕਹਿੰਦੇ ਆ, ਅਕਾਲੀ ਦਲ ਨੇ ਇਲਜ਼ਾਮ ਲਾਇਆ ਵੀ ਇਹਨਾਂ ਨੇ ਵਧੀਕੀਆਂ ਕੀਤੀਆਂ punjabpolice ਨੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ। ਪਰ ਪੱਟੀ ਸਾਹਿਬ, ਸਭ ਤੋਂ ਅਹਿਮ ਸਵਾਲ ਇਹ ਹੈ ਬਈ ਕੀ ਪੰਜਾਬ ਦੋ ਜ਼ਿਮਨੀ ਚੋਣਾਂ ਵੱਲ ਹੋਰ ਵੱਧ ਰਿਹਾ? ਕੀ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਮਹੀਨਿਆਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਦੋ ਹੋਰ ਜ਼ਿਮਨੀ ਚੋਣਾਂ ਦੇਖਾਂਗੇ? ਫਿਰ ਇੱਕ ਵਾਰੀ ਲੋਕ ਇਹ ਕਹਿੰਦੇ ਦਿਖਾਈ ਦੇਣਗੇ ਵੀ ਫਲਾਣਿਆ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਪਹਿਲੀ ਗੱਲ ਤੇ ਇਹ ਆ ਵੀ ਜਿਹੜੀ ਤੁਸੀਂ ਅਨਮੋਲ bishnoi ਦੀ ਗੱਲ ਕਰਦੇ ਹੋ, ਅਜੇ ਇਕੱਲਾ ਅਨਮੋਲ bishnoi ਨਹੀਂ, ਅੰਮ੍ਰਿਤ ਬਾਠ, ਗੋਲਡੀ ਬਰਾੜ, ਇਹ ਸਾਰੇ ਹੀ ਵਾਪਸ ਹੋਣੇ ਉੱਥੋਂ। ਬਰੰਗ ਲਿਫਾਫੇ ਵਾਂਗੂ ਆਉਣੇ ਆ ਤੇ ਸਾਰਿਆਂ ਨੇ ਫਿਰ ਜਿਹੜੀ ਕੁੱਟਮਾਰ ਐਨ ਆਈ ਦੀ ਝੱਲਣੀ ਪੈਣੀ ਇਹਨਾਂ ਨੂੰ। ਇਹਨਾਂ ਜਿੰਨਾ ਕੁ ਜਾ ਕੇ ਮਾਹੌਲ ਉੱਥੇ ਖਰਾਬ ਕੀਤਾ, ਉਹ ਲੋਕ ਇਹਨਾਂ ਕੋਲ ਆਪਣੇ ਦੁਖੀ ਨੇ, ਲੇਕਿਨ ਉਹਨਾਂ ਦੀ ਕਾਨੂੰਨ ਪੇਸ਼ ਨਹੀਂ ਸੀ ਜਾਣ ਦਿੰਦਾ।
ਹੂੰ।
ਜਿੰਨਾ ਭੱਦਰ ਪੁਰਸ਼ਾਂ ਨੇ ਕੈਨੇਡਾ ਦੇ ਵਿੱਚ ਜਿਹੜਾ ਕੈਫੇ ਬਣਾਇਆ ਸੀਗਾ ਕਪਿਲ ਸ਼ਰਮੇ ਨੇ ਆਪਣਾ, ਉੱਤੇ ਤਿੰਨ ਵਾਰੀ ਗੋਲੀਆਂ ਚੱਲੀਆਂ ਵੀ ਫਿਰੌਤੀ ਦਿਓ। ਉਹ ਤਿੰਨ ਕੇ ਚਾਰ ਬੰਦੇ ਸਾਰੀ ਡਿਟੈਂਸ਼ਨ ਕੈਂਪ ਚ ਲੈ ਆਉਂਦੇ ਆ ਵੀ ਸੱਤ ਹਜ਼ਾਰ ਲੋਕ ਜਿਹੜੇ ਨੇ ਕੈਨੇਡਾ ਵਾਲੇ ਵਾਪਸ ਭੇਜਦੇ, ਜਿਨ੍ਹਾਂ ਵਿੱਚ ਬਹੁਤੇ ਪੰਜਾਬੀ ਨੇ। ਪੀਆਰ ਵਾਲੇ, ਟੀਆਰਪੀ ਲਗਭਗ ਸਾਰੇ ਵਾਪਸ ਹੋਣਗੇ ਉੱਥੋਂ। ਜਿਹੜਾ ਕਾਰਨੀ ਆ ਉਹ ਲਿਬਰਲ ਨਹੀਂ ਹੈਗਾ ਉਹਦੇ ਵਾਂਗੂ, ਟਰੂਡੋ ਵਾਂਗੂ, ਇਹ ਥੋੜਾ ਸਖਤ ਆ। ਉਹ ਨਹੀਂ ਚਾਹੁੰਦਾ ਵੀ ਇੱਥੇ ਉਹਦੀ ਗੜਬੜ ਫਰਾਉਣ ਕਿਸੇ ਪ੍ਰਕਾਰ ਦੀ, ਲੇਕਿਨ ਉਹ ਕਾਨੂੰਨ ਜਿਹੜਾ ਥੋੜਾ ਜਿਹਾ ਉਹਨਾਂ ਦਾ ਲਿਬਰਲ ਜ਼ਰੂਰ ਆ। ਤੁਸੀਂ ਵੇਖੋ ਜਿੱਦਣ ਦੇ ਉਹ ਬੰਦੇ ਫੜੇ ਨੇ ਉਦਣ ਦੀਆਂ ਕਾਰਵਾਈਆਂ ਘਟੀਆਂ ਨੇ ਕੈਨੇਡਾ ਦੇ ਵਿੱਚ। ਨਹੀਂ ਤੇ ਕੈਨੇਡਾ ਪੁਲਿਸ ਨੇ ਤੇ ਇੱਥੋਂ ਤੱਕ ਇਹ ਗੱਲ ਕਹੀ ਸੀ ਵੀ ਤੁਹਾਡੀ ਕੋਈ ਕਾਰ ਚੋਰੀ ਕਰਨ ਨੂੰ ਰੋਕਣਾ ਨਹੀਂ, ਚਾਬੀ ਦੇ ਦੇਣੀ ਆ, ਲੈ ਜਾਓ ਚੋਰੀ ਕਰ ਲਓ ਤੁਸੀਂ। ਜੇ ਤੁਸੀਂ ਕਿਸੇ ਦੇ ਗਲ ਪੈ ਕੇ ਕੋਈ ਸੱਟ ਪੇਟ ਮਾਰਦਾ ਤਾਂ ਪਰਚਾ ਤੁਹਾਡੇ ਤੇ ਹੋ ਗਿਆ, ਤੁਸੀਂ ਉਹਦੀ ਤੁਹਾਨੂੰ ਨੁਕਸਾਨ ਪਹੁੰਚਾਇਆ। ਇੱਥੋਂ ਤੱਕ ਗੱਲ ਚੱਲੀ ਗਈ ਸੀ। ਉਹ ਲੋਕ ਦੁਖੀ ਹੋ ਗਏ ਸੀ, ਦੁਖੀ ਹੋ ਕੇ ਉਹਨਾਂ ਜਾ ਕੇ ਸਰਕਾਰ ਨੂੰ ਚਿੱਠੀਆਂ ਵੀ ਲਿਖੀਆਂ, ਸਰਕਾਰ ਨੂੰ ਪਹੁੰਚ ਵੀ ਕੀਤੀ ਉਹਨਾਂ ਨੂੰ ਕੁਛ ਕੀਤਾ ਜਾਵੇ। ਅਸੀਂ ਜੋ ਸਾਡਾ ਬਦਮਾਸ਼ ਟੋਲਾ ਸੀ ਸਾਰਾ ਅਸੀਂ ਵਿਦੇਸ਼ਾਂ ਨੂੰ ਭੇਜਤਾ, ਜਾ ਜਾ ਕੇ ਸੁਧਰ ਜਾਣਗੇ ਉੱਥੇ, ਲੇਕਿਨ ਉਹਨਾਂ ਨੇ ਉਹ ਉਹ ਰਸਤੇ ਤੇ ਬਣਾ ਲਿਆ ਕੇ।
ਇਸ ਕਰਕੇ ਆਉਣ ਵਾਲੇ ਸਮੇਂ ਜਿੰਨੇ ਹੀ ਇਹ ਗੈਂਗਸਟਰ ਨੇ ਸਾਰੇ ਵਾਪਸ ਹੋਣੇ ਇੱਕ ਇੱਕ ਕਰਕੇ। ਅਨਮੋਲ bishnoi ਨੇ ਕਦੀ ਜ਼ਿੰਦਗੀ ਸੋਚਿਆ ਨਹੀਂ ਹੋਣਾ ਵੀ ਮੈਂ ਵਾਪਸ ਆਉਂਗਾ, ਤੇ ਦੋ ਹਜ਼ਾਰ ਬਾਈ ਦੇ ਵਿੱਚ ਬਕਾਇਦਾ ਤੌਰ ਤੇ ਇਹਨੇ ਕਿਹਾ ਕੀ ਸੀਗਾ ਵੀ ਸਿੱਧੂ ਮੂਸੇਵਾਲੇ ਨੂੰ ਮੈਂ ਆਪਣੇ ਹੱਥੀਂ ਗੋਲੀਆਂ ਮਾਰੀਆਂ ਨੇ, ਮੈਂ ਕਤਲ ਕੀਤਾ ਇਹਦਾ, ਭਾਵੇਂ ਕਿ ਸ਼ਮੂਲੀਅਤ ਨਹੀਂ ਸੀ ਉਹਦੀ ਇਹਦੇ ਵਿੱਚ। ਸਦੀਕੀ ਬਾਬਾ ਐਨਸੀਪੀ ਦਾ ਆਗੂ ਜਿਹੜਾ ਮਹਾਰਾਸ਼ਟਰ ਦਾ ਵਾ, ਉਹਦਾ ਕਤਲ ਕੀਤਾ ਗਿਆ, ਉਹਦੇ ਕਤਲ ਜ਼ਿੰਮੇਵਾਰੀ ਇਹਨਾਂ ਲਈ। ਉਸ ਕਤਲ ਨੂੰ ਲੈ ਕੇ ਜਿਹੜੀ ਏਟੀਐਸ ਸੀ ਉੱਥੋਂ ਦੀ, anti terrorist force A T F, ਉਹਨਾਂ ਨੇ ਕਿਹਾ ਸੀ, ਆਪਣੇ ਹੋਮ ਮਿਨਿਸਟਰ ਨੂੰ ਲਿਖਿਆ ਵੀ ਸਾਨੂੰ ਲਾਰੈਂਸ bishnoi ਦੀ ਗ੍ਰਿਫਤਾਰੀ ਚਾਹੀਦੀ ਹੈ, ਉਹਦੀ ਪੁੱਛ ਪੜਤਾਲ ਕਰਨ ਵਾਸਤੇ, ਕੋਈ ਉਹਦਾ ਨਾਂ ਆਉਂਦਾ। ਦੂਸਰੀ ਸਟੇਟ ਦਾ ਮਾਮਲਾ ਸੀਗਾ, ਉਹਨਾਂ ਹੋਮ ਮਿਨਿਸਟਰ ਆਫ ਇੰਡੀਆ ਨੇ ਲਿਖਿਆ ਤੇ ਉਹਨਾਂ ਕੋਰੀ ਨਾ ਕਰਦੀ ਵੀ ਤੁਹਾਨੂੰ ਉਹਦੀ ਕਸਟੋਡੀਅਲ ਅਰੈਸਟ ਨਹੀਂ ਮਿਲ ਸਕਦੀ। ਇਹਦਾ ਮਤਲਬ ਸਰਕਾਰੀ ਜਵਾਈ ਬਣਾ ਕੇ ਰੱਖਿਆ ਨਾ ਫਿਰ ਉੱਥੇ ਨੂੰ ਆਪਣਾ। ਜਿਹੜੀ ਯੂਨਿਟ ਜਿਹੜੇ ਉੱਥੇ ਖੇਤਰ 'ਚ ਨਾ ਦਸ ਕਮਰੇ ਨੇ ਉੱਥੇ, ਨੌ ਖਾਲੀ ਪਈ, ਇਕੱਲਾ ਇੱਕ ਹੀ ਹੈ ਜਿਹਦੇ ਵਿੱਚ ਲਾਰੈਂਸ bishnoi ਰਹਿ ਰਹਿ ਰਿਹਾ। ਇੰਨੀਆਂ ਵੀਆਈਪੀ ਸਹੂਲਤਾਂ, ਵਧੀਆ ਖਾਣ ਨੂੰ ਪੀਣ ਨੂੰ ਸਭ ਕੁਝ, ਮੋਬਾਈਲ ਸਭ ਸੈੱਟ ਦਿੱਤੇ ਨੇ। ਹੁਣ ਆਹ ਜਿਹੜਾ ਅਨਮੋਲ ਅਨਮੋਲ bishnoi ਆ, ਇਹ ਤੋਂ ਬਾਅਦ ਜਿਹੜਾ ਪੋਸੀਬਿਲਿਟੀ ਵੀ ਲਾਰੈਂਸ bishnoi ਦੀ ਵੀ ਕਸਟੋਡੀਅਲ ਡੈਥ ਦੋਵਾਂ ਦੇ ਸਮਾਂ ਸਾਹਮਣੇ ਬਹਾ ਕੇ ਪੁੱਛ ਪੜਤਾਲ ਹੋ ਸਕਦੀ। ਜ਼ਬਾਨ ਜਿਹੜਾ ਹੈਗਾ ਵਾ ਬਾਬਾ ਸਿੱਦੀਕੀ ਦਾ ਬੇਟਾ, ਉਹਨੇ ਕੋਈ ਸੰਤੁਸ਼ਟੀ ਪ੍ਰਗਟ ਕੀਤੀ ਵੀ ਘੱਟੋ ਘੱਟ ਦੋਸ਼ੀ ਤੇ ਇੱਥੇ ਆਇਆ ਨਾ। ਉਹਦੇ ਵਿੱਚ ਛੱਬੀ ਬੰਦਿਆਂ ਦੇ ਪਰਚਾ ਦਰਜ ਹੈ ਪਹਿਲਾਂ, ਇੱਕ ਨਹੀਂ ਛੱਬੀ ਬੰਦਿਆਂ ਦੇ ਉੱਤੇ ਕੇਸ ਦੇ ਵਿੱਚ, ਉਹ ਵੀ ਬੰਬੇ ਪੁਲਿਸ ਹੀ ਕਰਤਾ, punjabpolice ਉਹਦੇ ਨਾਲ ਛੇ ਨਹੀਂ ਫੜਨੇ। ਲਾਰੈਂਸ bishnoi, ਅਨਮੋਲ bishnoi ਨੂੰ ਜਿਸ ਤਰੀਕੇ ਨਾਲ ਉਹ ਆਇਆ ਵਾ, ਦੋ ਸੌ ਹੋਰ ਨਾਲ ਉਹਦੇ ਜਿਹੜੇ ਨੇ ਭਾਰਤੀ ਭੇਜ ਕੇ ਵਾਪਸ ਉਹਨੂੰ। ਐਤਕੀ ਕੀ ਆਰਮੀ ਦਾ ਜਹਾਜ਼ ਨਹੀਂ ਆਇਆ, ਚਾਰ ਜਹਾਜ਼ ਨਹੀਂ ਭੇਜੇ ਨੇ ਉਹਨਾਂ। ਇੱਕ ਇੱਕ ਬੰਦੇ ਦੀ ਤਫਤੀਸ਼ ਕਰ ਰਹੀ ਹੈ ਪੁਲਿਸ। ਤੇ ਲਾਰੈਂਸ bishnoi ਤੋਂ ਪਹਿਲਾਂ ਗ੍ਰਿਫਤਾਰ ਕਰਕੇ ਲੈ ਗਏ ਤੇ ਉਮੀਦ ਸੀ ਵੀ ਅੱਜ ਉਹਨੂੰ ਪੇਸ਼ ਕਰਕੇ ਉਹਦਾ ਰਿਮਾਂਡ ਲੈਣਗੇ ਐਨਆਈਏ ਅਦਾਲਤ ਦੇ ਵਿੱਚ। ਐਨਆਈਏ ਸਾਡੀ ਜਿਹੜੀ ਬਣੀ ਸੀ ਦੋ ਹਜ਼ਾਰ ਅੱਠ ਦੇ ਵਿੱਚ, ਜਦੋਂ ਤਾਜ ਦਾ ਅਟੈਕ ਹੁੰਦਾ ਉਦੋਂ ਬਾਅਦ ਕੋਈ ਭਾਰਤ ਦੇ ਕੋਲੇ ਕੋਈ ਇਹੋ ਜਿਹੀ ਏਜੰਸੀ ਨਹੀਂ ਸੀ ਜਿਹੜੀ ਇੰਡੀਪੈਂਡੈਂਟ ਜਾਂਚ ਕਰ ਸਕੇ। ਫਿਰ ਐਨਆਈਏ ਬਣਾਈ ਗਈ। ਐਨਆਈਏ ਨੂੰ ਕਿਤੇ ਵੀ ਇੰਡੀਆ ਦੇ ਵਿੱਚ ਕਿਤੇ ਵੀ ਜਾ ਕੇ ਰੇਡ ਕਰਨਾ ਹੋਵੇ, ਕਿਸੇ ਨੂੰ ਗ੍ਰਿਫਤਾਰ ਕੋਈ ਪਰਮਿਸ਼ਨ ਦੀ ਲੋੜ ਨਹੀਂ ਹੈਗੀ। ਬਾਕੀਆਂ ਨੂੰ ਉੱਥੋਂ ਸਰਕਾਰਾਂ ਕੋਲ ਪਰਮਿਸ਼ਨ ਲੈਣੀ ਪੈਂਦੀ ਹੈ।
ਇਸ ਕਰਕੇ ਅਨਮੋਲ bishnoi ਤੋਂ ਆਉਣ ਤੋਂ ਬਾਅਦ ਗੋਲਡੀ ਬਰਾੜ, ਅੰਮ੍ਰਿਤ ਬਾਠ, ਇਹ ਜਿੰਨੇ ਸਾਰੇ ਗੈਂਗਸਟਰ ਇਹ ਵਾਰੀ-ਵਾਰੀ ਸਾਰੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਇੱਥੇ ਇੰਡੀਆ 'ਚ ਹੋਣਗੇ।
ਪਰ ਭੱਟੀ ਸਾਹਿਬ, ਜੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇੱਥੇ ਹੋਏ ਤੇ ਫਿਰ ਇੱਥੇ ਮਾਹੌਲ ਨਹੀਂ ਖਰਾਬ ਕਰਨਗੇ ਇਹ ਬੰਦੇ?
ਜਿੱਥੇ ਮਰਜ਼ੀ ਲੁਕੇ, ਬਾਹਰ ਆਉਣਗੇ ਤਾਂ ਮਾਹੌਲ ਖਰਾਬ ਕਰਨਗੇ ਨਾ,
ਪਰ ਭੱਟੀ ਸਾਹਿਬ, ਤੁਸੀਂ ਦੇਖੋ ਆਪਣਾ ਜੇਲ੍ਹਾਂ 'ਚ ਮੋਬਾਈਲ ਤੇ ਚਲਾਈ ਜਾਂਦੇ ਸਾਰੇ, ਉਹ ਤੇ ਪੰਜਾਬ ਸਰਕਾਰ ਕੋਲ ਰੁਕਿਆ ਹੀ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਉਣ ਦੇਖੀ ਜੋ ਆਉਣ ਦੇ ਪਹਿਲਾਂ ਤੁਸੀਂ ਇੱਥੇ ਇੰਨੀ ਇੰਡੀਪੈਂਡੈਂਸ ਨਹੀਂ ਹੈਗੀ ਉੱਥੇ ਦੀ, ਦਬਕੇ ਮਾਰਦਾ ਤਾਂ ਕੋਈ ਪੁੱਛੇ ਕੋਈ ਨਾ। ਇੱਥੇ ਇੱਥੇ ਕੁਛ ਨਾ ਕੁਛ ਹੋਏਗਾ ਜ਼ਰੂਰ। ਇੱਥੇ ਤੇ ਜੇ ਲੋਕਾਂ ਦੇ ਕਾਬੂ, ਲੋਕਾਂ ਨੇ ਢਾਹ ਲੈਣੇ ਆ।
ਹੂੰ
ਅੰਮ੍ਰਿਤ ਬਾਠ ਬਾਹਰ ਨਿਕਲੇ, ਲੋਕਾਂ ਢਾਹ ਲੈਣਾ, ਆ ਜਾ ਵੀ ਉਹਨਾਂ ਤੂੰ ਤੂੰ ਕਿੱਡਾ ਬਦਮਾਸ਼ ਆ ਗਿਆ ਵੀ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਸ਼ਾਂਤ ਹੋਏ ਸੀ ਉਹ ਸਰਕਾਰ ਕਰਕੇ ਨਹੀਂ ਹੋਏ ਸੀ, ਲੋਕ ਦੁਖੀ ਹੋ ਗਏ ਸੀ। ਜਦੋਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਹੱਥ ਪਾਉਣੇ ਸ਼ੁਰੂ ਕਰਤੇ, ਲੋਕਾਂ ਨੂੰ ਲੁੱਟਣਾ ਸ਼ੁਰੂ ਕਰਤਾ। ਸਾਕਾ ਨੀਲਾ ਤਾਰਾ ਤੋਂ ਬਾਅਦ ਜਿਹੜਾ ਸਾਕਾ ਕਾਲੀ ਗਰਜ ਹੋਇਆ ਸੀਗਾ, ਉਦੋਂ ਪਹਿਲਾਂ ਜਿਹੜਾ ਬੈਕ ਗੈਪ ਗੈਪ ਸੀ ਨਾ, ਜਿਹੜੇ ਅੰਦਰ ਬੰਦੇ ਰੱਖੇ ਗਏ ਉਹ ਸਰਕਾਰੀ ਸੀਗੇ। ਉਹਨਾਂ ਨੂੰ ਟੀਚਾ ਦਿੰਦਾ ਸੀ ਅੱਜ ਤੁਸੀਂ ਫਲਾਣੇ ਸਿੱਖ ਨੂੰ ਲੁੱਟਣਾ, ਤੁਸੀਂ ਸੱਚ ਅੱਜ ਉਹਨੂੰ ਚਿੱਠੀ ਪਾਉਣੀ ਆ, ਉਹਦੇ ਕੋਲ ਇੰਨੇ ਪੈਸੇ ਮੰਗਾਉਣੇ ਆ। ਹਿੰਦੂ ਤਾਂ ਕੀ ਸਿੱਖ ਵੀ ਨਹੀਂ ਕੋਈ ਛੱਡਿਆ ਨਾ, ਸਿੱਖ ਵੀ ਲੁੱਟੇ ਸੀ ਜੇ ਲੋਕ ਖਿਲਾਫ ਹੋ ਗਏ ਸੀਗੇ। ਸਾਕਾ ਨੀਲਾ ਤਾਰਾ ਦੇ ਵੇਲੇ ਤੇ ਲੋਕ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਪਿੰਡਾਂ ਚੋਂ ਜਥੇ ਬੰਨ ਕੇ ਦਰਬਾਰ ਸਾਹਿਬ ਤੁਰ ਪਏ ਸੀ ਤੇ ਰਸਤੇ 'ਚ ਆਰਮੀ ਰੋਕ ਲਏ, ਪੁਲਿਸ ਤੇ ਰੋਕ ਕੇ ਵਾਪਸ ਭੇਜ ਦਿੱਤੇ, ਕੁਛ ਮਾਰ ਦਿੱਤੇ ਬੰਦੇ ਵਿੱਚੋਂ ਉਹਦੇ। ਲੇਕਿਨ ਜਦੋਂ ਕਾਲੀ ਗਰਜ ਹੋਇਆ ਸੀ, ਬਲੈਕ ਥੰਡਰ ਹੋਇਆ ਸੀ, ਮੈਨੂੰ ਦੱਸੋ ਕਿ ਇੱਕ ਇੱਕ ਹੀ ਬੰਦਾ ਗਿਆ ਸੀ ਉਸ ਪਾਸੇ? ਇੱਕ ਵੀ ਬੰਦਾ ਨਹੀਂ ਮਦਦ ਵਾਸਤੇ ਗਿਆ। ਉਹਨਾਂ ਕਿ ਠੋਕੋ ਟਿਕਾ ਕੇ ਇਹਨਾਂ ਨੂੰ, ਇਹਨਾਂ ਜੋ ਗਰਦਨ ਗਰਮ ਮਚਾਇਆ ਇਹਨਾਂ ਨੂੰ। ਇਸੇ ਤਰ੍ਹਾਂ ਇਹਨਾਂ ਦਾ ਵਾ, ਇਹ ਬਾਹਰ ਨਿਕਲ ਸਹੀ। ਬੜੇ ਲੋਕ ਹੈਗੇ ਨੇ ਬਦਲਾ ਦੇਣ ਵਾਲੇ, ਜਿਹੜੇ ਕਹਿੰਦੇ ਕੱਢੋ ਬਾਹਰ ਇਹਨੂੰ, ਅਸੀਂ ਆਪੇ ਵੇਖ ਲਾਂਗੇ। ਲਾਰੈਂਸ ਵੀ ਕੱਢ, ਲਾਰੈਂਸ ਵੀ ਬਾਹਰ ਕੱਢ ਦੋ, ਤੁਸੀਂ ਆਪੇ ਘੇਰ ਲੈਣਗੇ। ਕੱਢ ਦੋ ਜੱਗੂ ਭਗਵਾਨਪੁਰੀ ਨੂੰ, ਆਪੇ ਲੋਕੀ ਘੇਰ ਲੈਣਗੇ। ਇਸ ਕਰਕੇ ਇਹ ਧਰਤੀ ਇੱਦਾਂ ਦੀ ਘੱਟੋ ਘੱਟ ਜੇ ਇੱਥੇ ਹੋਣਗੇ, ਇਹ ਕਿਹੜਾ ਵੀ ਤੁਹਾਡੇ ਸਾਹਮਣੇ ਵੀ ਉਹਨਾਂ ਨੂੰ ਉੱਥੋਂ ਐਨਾ ਹੀ ਬੜੀ ਜਲਦੀ ਛੱਡ ਦੂਗੀ। ਐਨ ਆਈ ਦੀ ਵਾਰੀ ਆਉਣੀ ਆ, ਫਿਰ ਸੀਬੀ ਦੀ ਵਾਰੀ ਆਉਣੀ ਆ, ਫਿਰ punjabpolice ਦੀ ਵਾਰੀ ਆਉਣੀ ਆ, ਫਿਰ ਸਾਡੀ ਏਟੀਆਈ ਜਿਹੜੀ ਐਂਟੀ ਟੈਰਰਿਸਟ ਐਂਟੀ ਬਣਾਈ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਵਾਰੀ ਆਉਣੀ ਹੈ। ਕਈ ਥਾਂ ਨਿਕਲ ਕੇ ਫਿਰ ਕਿਤੇ ਗੱਲ ਬਣਦੀ, ਜਦੋਂ ਬੰਦਾ ਵੈਸੇ ਵੀ ਝੱਟਿਆ ਜਾਂਦਾ। ਇਸ ਕਰਕੇ ਉਮੀਦ ਆ ਵੀ ਗੋਲਡੀ ਬਰਾੜ ਦੀ ਬਹਾਲਗੀ ਹੋਏਗੀ, ਲਾਰੈਂਸ ਅਨਮੋਲ bishnoi ਦੀ ਹੋ ਗਈ ਆ। ਇਹਦੇ ਦੋ ਮੇਨ ਕੇਸ ਨੇ, ਇੱਕ ਤੇ ਬਾਬਾ ਸਿੱਦੀਕੀ ਵਾਲਾ ਤੇ ਇੱਕ ਸਿੱਧੂ ਮੂਸੇ ਵਾਲਾ, ਇਹਦੇ ਤੇ ਹੈ। ਬਾਕੀ ਉਹਦੇ ਤੇ ਵੀਹ ਬਾਈ ਕੇਸ ਹੋਰ ਹੈਗੇ ਨੇ ਜਿਨ੍ਹਾਂ ਦੀ ਪੁੱਛ ਪੜਤਾਲ ਤੋਂ ਹੋਣੀ ਆ।
ਹੂੰ
ਅੱਜ ਗਿਆਰਾਂ ਸਾਲ ਹੋ ਗਏ, ਗਿਆਰਾਂ ਸਾਲ ਲਾਰੈਂਸ bishnoi ਦੀ ਜੇਲ੍ਹ 'ਚ ਬੈਠੇ ਨੂੰ। ਉਹਨੇ ਇੱਕ ਦਿਨ ਆਪਣਾ ਗਿਲਾ ਵੀ ਕੀਤਾ ਸੀਗਾ ਮੈਂ ਬੇਸ਼ੱਕ ਇੰਨੇ ਗੁਨਾਹ ਕੀਤੇ ਆ, ਪਰ ਮੈਨੂੰ ਇਹਦੇ ਗੁਨਾਹ ਜਿਹੜੇ ਨਹੀਂ ਇੰਨੇ ਨਹੀਂ ਕੀਤੇ ਵੀ ਗਿਆਰਾਂ ਸਾਲ ਤੋਂ ਬਿਨਾਂ ਕਿਸੇ ਸਜ਼ਾ ਤੋਂ ਬਾਅਦ ਜੇਲ੍ਹ 'ਚ ਬੈਠਾ। ਮਹਿਸੂਸ ਕਰਦੇ ਨੂੰ ਇਹਦੀ ਗੱਲ ਨਹੀਂ ਕਰਦੇ ਅਸੀਂ ਜੀ।
ਤੇ ਪੱਟੀ ਸਾਹਿਬ, ਆਹ ਦੋ ਜ਼ਿਮਨੀ ਚੋਣਾਂ ਦਾ ਰੌਲਾ ਕੀ ਆ? ਇੱਕ ਤੇ ਖਡੂਰ ਸਾਹਿਬ ਸਮਝ ਆਉਂਦਾ, ਚਲੋ ਬਈ ਜਿਹੜੇ ਮਨਜਿੰਦਰ ਸਿੰਘ ਲਾਲਪੁਰਾ ਉਹਨਾਂ ਨੂੰ ਸਜ਼ਾ ਹੋਈ ਹੋਈ ਆ ਤੇ ਕਾਨੂੰਨ ਆ ਵੀ ਜੇ ਕਿਸੇ ਸਿਟਿੰਗ ਐਮਐਲਏ ਨੂੰ ਜਾਂ ਕਿਸੇ ਐਮਪੀ ਨੂੰ ਦੋ ਸਾਲ ਤੋਂ ਵੱਧ ਜਾਂ ਦੋ ਸਾਲ ਦੀ ਸਜ਼ਾ ਹੋ ਜਾਏ ਤੇ ਸੀਟ ਖਾਲੀ ਹੋ ਜਾਂਦੀ। ਇਹ ਬੰਗੇ ਵਾਲੀ ਸੀਟ ਦਾ ਕੀ ਰੌਲਾ ਪੈ ਗਿਆ? ਸੁਖਵਿੰਦਰ ਸੁੱਖੀ ਅਕਾਲੀ ਦਲ ਦੇ ਵਿਧਾਇਕ ਜਿਹੜੇ, ਪਾਰਟੀ ਉਹਨਾਂ ਨੇ ਅਧਿਕਾਰਕ ਤੌਰ ਤੇ ਛੱਡੀ, ਪਤਾ ਨਹੀਂ ਨਹੀਂ ਛੱਡੀ।
ਜਿਮਨੀ ਚੋਣ ਜਿਹੜੀ ਹੈ ਨਾ ਜੀ, ਉਹ ਕੋਈ ਵੀ ਪਾਰਟੀ ਨਹੀਂ ਚਾਹੁੰਦੀ। ਹੁਣ ਅਕਾਲੀ ਦਲ ਨੇ ਅਜੇ ਤੱਕ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਨੂੰ ਪਾਰਟੀ ਚੋਂ ਕੱਢਣ ਤੋਂ ਬਾਅਦ ਕੋਈ ਅਪਰੋਚ ਨਹੀਂ ਕੀਤੀ ਸਪੀਕਰ ਤੱਕ ਵੀ ਇਹਦੇ ਖਿਲਾਫ ਕੋਈ ਐਕਸ਼ਨ ਲਓ, ਅਜੇ ਤੱਕ ਅਪਰੋਚ ਨਹੀਂ ਕੀਤੀ,
ਮੇਰਾ ਖਿਆਲ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਵੀ ਨਹੀਂ ਇਹਨਾਂ ਨੇ ਸ਼ਾਇਦ।
ਕੱਢਿਆ ਵੀ ਨਹੀਂ। ਤੇ ਉਹਦੇ ਉਹਨੂੰ ਲੈ ਕੇ ਤੇ ਇੱਕ ਹਰਪ੍ਰੀਤ ਸਿੰਘ ਨਾਂ ਦੇ ਬੰਦੇ ਨੇ ਪਟੀਸ਼ਨ ਜ਼ਰੂਰ ਪਾਈ ਆ ਕਿ ਇਹਨੇ ਪਾਰਟੀ ਛੱਡਤੀ ਆ, ਆਮ ਆਦਮੀ ਪਾਰਟੀ ਨੇ ਜੁਆਇਨ ਕਰ ਲਈ ਆ ਤੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਕਿਸੇ ਡਿਪਾਰਟਮੈਂਟ ਦਾ ਚੇਅਰਮੈਨ ਵੀ ਲਾਇਆ ਹੋਇਆ ਆਮ ਆਦਮੀ ਪਾਰਟੀ ਨੇ।
ਬਿਲਕੁਲ ਹੈ, ਬਿਲਕੁਲ। ਚੇਅਰਮੈਨ ਚੇਅਰਮੈਨ ਤਾਂ ਚਲੋ ਜੇ ਉਹਦੀ ਮੈਂਬਰਸ਼ਿਪ ਚਲੀ ਤਾਂ ਵੀ ਚੇਅਰਮੈਨ ਤੇ ਬਣਿਆ, ਚੇਅਰਮੈਨ ਦੀ ਕੋਈ ਗੱਲ ਨਹੀਂ ਹੈਗੀ। ਹੁਣ ਜਦੋਂ ਪਾਰਟੀ ਅਕਾਲੀ ਦਲ ਹੀ ਨਹੀਂ ਚਾਹੁੰਦਾ ਕਿ ਨਵੀਂ ਕੋਈ ਇਲੈਕਸ਼ਨ ਹੋਵੇ ਅਸੀਂ ਲਿਖ ਕੇ ਦਈਏ, ਤੇ ਬਾਕੀ ਕੀ ਰਹਿ ਗਿਆ? ਉੱਥੇ ਵਕੀਲ ਨੇ ਸਰਕਾਰੀ ਨੇ ਗੱਲ ਕੀਤੀ ਜੀ, ਇਹ ਤੇ ਅਧਿਕਾਰ ਹੀ ਨਹੀਂ, ਕਹਿੰਦੇ ਪਟੀਸ਼ਨ ਤੇ ਪਾ ਸਕਦਾ ਉਹ ਬੰਦਾ ਸਿਟੀਜ਼ਨ, ਬਾਕੀ ਫੈਸਲਾ ਤੇ ਅਦਾਲਤ ਨੇ ਕਰਨਾ ਜੋ ਕਰਨਾ। ਜਿਹੜੀ ਜਿਮਨੀ ਚੋਣ ਤੁਸੀਂ ਗੱਲ ਕਰਦੇ ਹੋ ਖਡੂਰ ਸਾਹਿਬ ਵਾਲੀ, ਉਹ ਚੋਣ ਨਹੀਂ ਆਏਗੀ, ਕਦੀ ਨਹੀਂ ਆਏਗੀ। ਉਹ ਬੰਦਾ ਸੁਪਰੀਮ ਕੋਰਟ ਚਲਾ ਗਿਆ, ਸੁਪਰੀਮ ਕੋਰਟ ਫਿਰ ਨੋਟਿਸ ਜਾਰੀ ਕਰੇਗੀ, ਚੋਣ ਕਮਿਸ਼ਨ ਨੂੰ ਕਰੇਗੀ, ਪੰਜਾਬ ਸਰਕਾਰ ਨੂੰ ਕਰੇਗੀ, ਫਿਰ ਉਹ ਹਦਾਇਤ ਕਰੇਗੀ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਚੋਣ ਕਮਿਸ਼ਨ ਲੈ ਲਓ ਜਾਂ ਅਦਾਲਤ ਲੈ ਲਓ, ਕਿਸੇ ਪ੍ਰਕਾਰ ਦਾ ਫੈਸਲਾ ਲੈ ਸੀ, ਉਹ ਸਪੀਕਰ ਨੂੰ ਨੋਟਿਸ ਜਾਰੀ ਕਰੇਗੀ ਵੀ ਇਹ ਬੰਦੇ ਨੂੰ ਸਜ਼ਾ ਦੀ ਬਹਾਲ ਰਹਿ ਗਈ ਆ, ਅਸੀਂ ਉਹਨੂੰ ਬਰੀ ਨਹੀਂ ਕਿਤੇ ਚੋਣ ਕਰਾਈ ਜਾਵੇ। ਉਹ ਸਪੀਕਰ ਤੇ ਡਿਪੈਂਡ ਕਰਦਾ ਵੀ ਉਹਨਾਂ ਦੇ ਆਰਡਰਾਂ ਦੀ ਕੰਪਲਾਈਂਸ ਕਰਦੇ ਕਿ ਨਹੀਂ ਕਰਦੇ, ਉਹ ਸਪੀਕਰ ਤੇ ਡਿਪੈਂਡ ਕਰਦਾ। ਤੁਹਾਨੂੰ ਮੈਂ ਇਹ ਵੀ ਦੱਸ ਦਿਆਂ, ਯੂਪੀ ਦੇ ਵਿੱਚ ਸਮਾਜਵਾਦੀ ਪਾਰਟੀ ਦੇ ਐਮਐਲਏ ਸੀਗੇ ਆਜ਼ਮ ਖਾਨ, ਦਸ ਚੋਣਾਂ ਜਿੱਤੀਆਂ ਜਵਾਨ ਨੇ, ਦਸ ਚੋਣਾਂ, ਇੱਕ ਨਹੀਂ ਦਸ ਚੋਣਾਂ ਛੋਟੀ ਨਹੀਂ ਹੁੰਦੀਆਂ, ਇੱਕ ਕਿ ਦੋ ਐਮਪੀ ਦੀਆਂ ਜਿੱਤੀਆਂ ਨੇ। ਇਹਨਾਂ ਤੇ ਕੇਸ ਬਣਾ ਦਿੰਦੀ ਆ ਯੂਪੀ ਸਰਕਾਰ, ਕੇਸ ਬਣਾ ਕੇ ਜੇਲ੍ਹ ਭੇਜ ਦਿੰਦੀ ਹੈ। ਜੇਲ੍ਹ ਦੇ ਵਿੱਚ ਉਹਨਾਂ ਨੂੰ ਤਿੰਨ ਸਾਲ ਦੀ ਕਿ ਚਾਰ ਸਾਲ ਦੀ ਸਜ਼ਾ ਹੋ ਜਾਂਦੀ ਹੈ, ਇਹ ਜੇਲ੍ਹ ਚਲੇ ਜਾਂਦੇ ਆ। ਤੇ ਜਿਹੜੀ ਯੂਪੀ ਸਰਕਾਰ ਵਾ, ਜਿਵੇਂ ਸਵੇਰੇ ਗਿਆਰਾਂ ਵਜੇ ਇਹਨਾਂ ਨੂੰ ਬਕਾਇਦਾ ਤੌਰ ਤੇ ਸਜ਼ਾ ਹੁੰਦੀ ਆ, ਤੇ ਬਾਰਾਂ ਵਜੇ ਤੱਕ ਇਹਨਾਂ ਦੀ ਕੈਂਡੀਡੇਚਰ ਖਾਰਜ ਕਰਨ ਦਾ ਸਪੀਕਰ ਵੀ ਹੁਣ ਇਹ ਮੈਂਬਰ ਨਹੀਂ ਰਹਿ ਸਕਦੇ। ਤੇ ਪੰਜ ਵਜੇ ਤੱਕ ਜਿਹੜਾ ਸੀ ਚੋਣ ਕਮਿਸ਼ਨ ਉਸ ਦੀ ਹਲਕੇ ਦੀ ਚੋਣ ਵੀ ਅਨਾਉਂਸ ਕਰਨ ਦਾ ਪਿਆ, ਇਸ ਚੋਣ
ਵਾਹ।
ਇੰਨੀਆਂ ਫੁਰਤੀਆਂ ਬੀਜੇਪੀ ਕਰਨੀ ਜਾਣਦੀ ਆ।
ਰਾਹੁਲ ਗਾਂਧੀ ਵਾਰੀ ਵੀ ਇਦਾਂ ਹੀ ਕੀਤਾ ਸੀਗਾ।
ਰਾਹੁਲ ਗਾਂਧੀ ਵਾਰੀ ਵੀ ਇਦਾਂ ਕੀਤਾ ਸੀ। ਰਾਹੁਲ ਗਾਂਧੀ ਦੇ ਖਿਲਾਫ ਜਿਹੜੇ ਸਿਪਾਹ ਸਲਾਰ ਸੀਗੇ, ਬਕਾਇਦਾ ਤੌਰ ਤੇ ਸਾਬਕਾ ਜੱਜ ਹੋਏ, ਸਾਬਕਾ ਬਿਊਰੋਕਰੇਟਸ ਹੋਏ, ਚਿੱਠੀ ਲਿਖੀ ਇੱਕ ਬਕਾਇਦਾ ਤੌਰ ਤੇ ਪ੍ਰਧਾਨ ਰਾਸ਼ਟਰਪਤੀ ਨੂੰ ਵੀ ਵੇਖੋ ਜੀ, ਇਹ ਬੰਦਾ ਜਿਹੜਾ ਵਾ ਚੋਣ ਕਮਿਸ਼ਨ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਬਦਨਾਮ ਕਰ ਰਿਹਾ, ਖਰਾਬ ਕਰ ਰਿਹਾ। ਹੁਣ ਕੋਈ ਕਿਸੇ ਨੂੰ ਉਹ ਵੀ ਅਧਿਕਾਰ ਨਹੀਂ ਰਿਹਾ ਵੀ ਤੁਸੀਂ ਕਿਸੇ ਦੀ ਮੰਗ ਕਰੋ ਵੀ ਦੇਖ ਲਓ, ਪੜਤਾਲ ਕਰੋ ਦੀ ਗਲਤੀ ਕੀਤੀ ਹੈ। ਇਹ ਵੀ ਉਹਦਾ ਅਧਿਕਾਰ ਹੈ। ਸਾਡੇ ਦੇਸ਼ ਦਾ ਰੱਬ ਰਾਖਾ ਇਸ ਵੇਲੇ ਹੈਗਾ। ਜਿੱਦਣ ਕਿਤੇ ਕੋਈ ਘਟਨਾ ਵਾਪਰ ਗਈ ਜਨ ਜੀ ਵਰਗੀ, ਤੇ ਇੱਥੋਂ ਤੁਸੀਂ ਭੱਜਦੇ ਵੇਖਿਓ ਲੋਕੀ, ਜਿੰਨੇ ਪੋਲੀਟੀਸ਼ੀਅਨ, ਜਿੰਨੇ ਆ ਵੱਡੇ ਵੱਡੇ ਲੋਕ ਨੇ, ਜਹਾਜ਼ ਭਰ ਭਰ ਕੇ ਦੋ ਦੋ ਚਾਰ ਚਾਰ ਲੱਖ ਰੁਪਇਆ ਕਰਾ ਦੇ, ਮੈਨੂੰ ਪਹਿਲਾਂ ਲੈ ਚੱਲ ਬੱਤ, ਮੈਨੂੰ ਇੱਥੋਂ ਕੱਢ ਦੇ ਫਟਾਫਟ, ਮੇਰੀ ਵਾਰੀ ਆ ਜਾਣੀ। ਇਸ ਪਾਸੇ ਵਾਲੇ ਵੱਧ ਰਹੇ ਸੀ। ਜੋ ਬਿਹਾਰ ਦੇ ਵਿੱਚ ਇਹਨਾਂ ਕੀਤਾ, ਜੋ ਮਹਾਰਾਸ਼ਟਰ 'ਚ ਕੀਤਾ, ਜੋ ਹਰਿਆਣੇ 'ਚ ਕੀਤਾ, ਕਿਹਨੂੰ ਨਹੀਂ ਪਤਾ ਕੀਤਾ, ਠੋਕ ਵਜਾ ਕੇ ਕੀਤਾ। ਅਗਿਆਨ ਨੇਸ਼ ਕਾਬੂ ਆ ਗਿਆ ਨਾ ਕਿਤੇ, ਇਹਦਾ ਕੁਛ ਕੀ ਹੁੰਦਾ।
ਹੂੰ
ਇਹਨਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ ਅਜੇ ਤੱਕ। ਅਜੇ ਤਾਂ ਸਿਰਫ ਸੱਤਾ ਦਾ ਆਨੰਦ ਮਾਣ ਰਿਹਾ, ਕੋਈ ਸਿਕਿਉਰਿਟੀ ਹੈਗੀ ਜੀ, ਸਿਕਿਉਰਿਟੀ ਸਿਕਿਉਰਿਟੀ ਕਿਸੇ ਨਹੀਂ ਵੇਖਣੀ। ਇਸ ਕਰਕੇ ਹੁਣ ਤੱਕ ਸੱਤ ਦੇਸ਼ਾਂ ਵਿੱਚ ਜੀ ਜਿੰਦ ਆ ਚੁੱਕੀ ਹੈ ਤੇ ਵਾਰੀ ਅਗਲੀ ਇੰਡੀਆ ਦੀ ਆ। ਇੰਡੀਆ ਦੇ ਘੇਰੇ ਘੇਰੇ ਸਾਰੇ ਦੁਸ਼ਮਣ ਬੈਠੇ ਆ, ਲੰਕਾ ਵੀ ਦੁਸ਼ਮਣ, ਚਾਈਨਾ ਵੀ ਦੁਸ਼ਮਣ, ਪਾਕਿਸਤਾਨ ਦੁਸ਼ਮਣ, ਬੰਗਲਾਦੇਸ਼ ਵੀ ਦੁਸ਼ਮਣ, ਮੀਆਂ ਸਾਰੇ ਦੁਸ਼ਮਣ ਬੈਠੇ ਘੇਰੇ ਘੇਰੇ। ਇੱਕ ਵੀ ਦੇਸ਼ ਅੱਜ ਦੀ ਡੇਟ ਦੇ ਵਿੱਚ ਇੰਡੀਆ ਨਾਲ ਖਲੋਣ ਵਾਲਾ ਨਹੀਂ ਹੈਗਾ, ਕਿਉਂਕਿ ਹਾਲਾਤ ਇਹੋ ਜਿਹੇ ਬਣਾਤੇ। ਇਸ ਕਰਕੇ ਜਿਹੜੀ ਗੱਲ ਤੁਸੀਂ ਕੀਤੀ ਆ ਵੀ ਜਿਹੜੀ ਕੀਤੀ ਆ, ਆਪਾਂ ਗੱਲ ਕਰਦੇ ਆ ਵੀ ਉਹਦੀ ਆਪਣੇ ਦੀ ਦਿੱਤੇ ਉਹਨਾਂ ਦੇ ਜਿਮਨੀ ਚੋਣ ਦੀ, ਜਿਮਨੀ ਚੋਣ ਉਦੋਂ ਹੀ ਹੋਊਗੀ ਜਦੋਂ ਸਪੀਕਰ ਦੀ ਮਰਜ਼ੀ ਹੋਊਗੀ, ਤੇ ਸਪੀਕਰ ਨਹੀਂ ਚਾਹੁੰਦਾ ਹੁਣ ਕੋਈ ਜਿਮਨੀ ਚੋਣ ਹੋਵੇ।
ਜ਼ਿਮਨੀ ਚੋਣ ਦੀ।
ਜੇ ਕਿਤੇ ਇਹ ਪੰਜੀ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਦਾ ਸਮਾਂ ਲੰਘ ਗਿਆ, ਉਸ ਤੋਂ ਬਾਅਦ ਜਿਮਨੀ ਚੋਣ ਕੋਈ ਨਹੀਂ ਹੋਏਗੀ, ਕਾਨੂੰਨਨ ਤੌਰ ਤੇ ਨਹੀਂ ਹੋਏਗੀ। ਉਸ ਤੋਂ ਬਾਅਦ ਚੋਣ ਕਮਿਸ਼ਨ ਜਿਮਨੀ ਚੋਣ ਨਹੀਂ ਕਰਾਏਗਾ। ਕਿਉਂ? ਜਦੋਂ ਇੱਕ ਸਾਲ ਰਹਿ ਜਾਂਦਾ ਨਾ, ਇੱਕ ਸਾਲ, ਇੱਕ ਸਾਲ ਦੇ ਵਿੱਚ ਜਿਮਨੀ ਚੋਣ ਫਿਰ ਨਹੀਂ ਹੁੰਦੀ।
ਹੂੰ
ਕਹਿੰਦੇ ਛੇ ਮਹੀਨੇ ਜਿਮਨੀ ਚੋਣ ਹੋਣੀ ਹੈ, ਬਾਕੀ ਚਾਰ ਮਹੀਨੇ ਰਹਿੰਦੇ ਵਾਸਤੇ ਕੌਣ ਇਲੈਕਸ਼ਨ ਲੜੂਗਾ, ਕੌਣ ਪ੍ਰਬੰਧ ਕਰੂਗਾ, ਕੀ ਕਰਨੇ ਉਹਦੇ ਵਾਸਤੇ?
ਤੇ ਮੈਨੂੰ ਇੰਝ ਲੱਗਦਾ ਵੀਹ ਫਰਵਰੀ ਜਾਂ ਪੱਚੀ ਜਨਵਰੀ ਲੰਘਾਉਣੀ ਕੋਈ ਔਖੀ ਨਹੀਂ ਹੋਏਗੀ ਸਪੀਕਰ ਵਾਸਤੇ। ਸਪੀਕਰ ਕਰਨੀ ਪਾਵਰ ਹੈਗੀ
ਹਾਂ, ਹੱਲੇ ਪਹਿਲਾ ਨੋਟਿਸ ਜਾਰੀ ਹੋਇਆ, ਉਹਦਾ ਜਵਾਬ ਦੇਣਗੇ, ਫਿਰ ਅਗਲਾ ਨੋਟਿਸ ਆ, ਕਈ ਟਾਈਮ ਟਪਾ ਦੇਣਾ ਇਹਨਾਂ ਨੇ।
ਨਹੀਂ, ਉਹ ਦੋ ਮਹੀਨੇ ਟਾਈਮ ਪਾ ਦੇਣਗੇ, ਤਿੰਨ ਮਹੀਨੇ ਟਾਈਮ ਪਾ ਦੇਣਗੇ, ਉਹ ਸਪੀਕਰ ਕੋਲ ਪਾਵਰ ਹੈਗੀ ਹੈ ਨਾ ਵੀ ਸਪੀਕਰ ਇੱਕ ਅਜਿਹਾ ਸੰਵਿਧਾਨਕ ਅਹੁਦਾ ਵਾ, ਉਹਨੂੰ ਕੋਈ ਵੀ ਚੋਣ ਕਮਿਸ਼ਨ ਜਾਂ ਕੋਈ ਵੀ ਕੋਰਟ ਕੋਈ ਕਿਸੇ ਪ੍ਰਕਾਰ ਦੇ ਆਦੇਸ਼ ਨਹੀਂ ਦੇ ਸਕਦੀ। ਉਹ ਆਪਣੇ ਆਪ ਦੇ ਵਿੱਚ ਮਾਲਕ ਹੈ ਉੱਥੇ ਬੈਠਾ। ਇਸੇ ਕਰਕੇ ਸਪੀਕਰ ਦੇ ਖਿਲਾਫ ਜਿਹੜਾ ਵਰਡਿਕਟ ਜਿਹੜਾ ਵਾ ਉਹ ਨਹੀਂ ਆ ਸਕਦਾ। ਹਾਂ, ਉਹ ਨੋਟਿਸ ਜਾਰੀ ਕਰ ਸਕਦੇ ਇਹਨਾਂ ਨੂੰ, ਵੇਖੋ ਜੀ ਇਹ ਜਿਹੜੀ ਚੋਣ ਆ ਇਹਦੀ ਟੈਨਿਓਰ ਲੰਘ ਚੁੱਕੀ ਹੈ, ਚੋਣ ਕਰਾਈ ਜਾਵੇਗਾ। ਸਪੀਕਰ ਸੋਚਦਾ ਵੀ ਠੀਕ ਹੈ ਜੀ ਮੈਂ ਨੋਟਿਸ ਜਾਰੀ ਕੀਤਾ ਜੀ, ਮੈਂ ਮੈਂ ਸਵਾਲ ਜਵਾਬ ਕਰ ਰਿਹਾ, ਦੋ ਮਹੀਨੇ ਟਾਈਮ ਬਾਅਦ ਆਟੋਮੈਟਿਕਲੀ ਦੋ ਮਹੀਨੇ ਲੰਘ ਗਏ। ਇਸ ਕਰਕੇ ਮੈਨੂੰ ਨਹੀਂ ਉਮੀਦ ਵੀ ਹੁਣ ਦੋ ਹਲਕਿਆਂ ਦੇ ਵਿੱਚ, ਬੰਗੇ ਦੇ ਵਿੱਚ ਤੇ ਖਡੂਰ ਸਾਹਿਬ 'ਚ ਕੋਈ ਚੋਣ ਹੋ ਸਕੇ। ਹਾਂ, ਕੋਈ ਵਿਰੋਧੀ ਧਿਰ ਦੇ ਹੁੰਦੇ ਤੁਹਾਨੂੰ ਕਹਿੰਦੇ ਸਭ ਕੁਝ ਹੋਇਆ ਹੁੰਦਾ, ਲੇਕਿਨ ਇਤਿਹਾਸ ਨਹੀਂ
ਪਰ ਭੱਟੀ ਸਾਹਿਬ ਇੱਕ ਗੱਲ ਆ, ਜੇ ਕਿਤੇ ਚੋਣ ਆ ਗਈ ਨਾ ਜ਼ਿਮਨੀ ਚੋਣ ਖਡੂਰ ਸਾਹਿਬ ਦੀ, ਉੱਥੇ ਰਮਨਜੀਤ ਸਿੱਕੀ ਬੜੇ ਸਟਰੋਂਗ ਕੈਂਡੀਡੇਟ ਆ ਕਾਂਗਰਸ ਦੇ ਵੈਸੇ।
ਵੇਖੋ ਰਮਨਜੀਤ ਸਿੱਕੀ ਕੀ ਉੱਥੇ ਗੋਲ ਖਿਲਾਉਂਦੇ ਕੀ ਨਹੀਂ ਖਿਲਾਉਂਦੇ, ਉਦੋਂ ਤਾਂ ਮੈਦਾਨ ਮੈਦਾਨ ਛੱਡ ਕੇ ਭੱਜ ਗਿਆ ਸੀਗਾ ਜਦੋਂ ਲੋੜ ਸੀ, ਪਤਾ ਨਹੀਂ ਇਹ ਗੱਲ ਦਾ।
ਕਿਹੜੀ ਗੱਲ?
ਦੋ ਹਜ਼ਾਰ ਪੰਦਰਾਂ ਦੇ ਵਿੱਚ ਸਿੱਕੀ ਨੇ ਰਿਜ਼ਾਈਨ ਕਰਤਾ ਸੀ ਬੇਅਦਬੀਆਂ ਨੂੰ ਲੈ ਕੇ ਤੇ ਜਾ ਕੇ ਦਰਬਾਰ ਸਾਹਿਬ ਬਹਿ ਗਿਆ ਸੀ, ਮੈਂ ਚਾਲੀ ਦਿਨ ਸੇਵਾ ਕਰਨੀ। ਜਦੋਂ ਬਾਈ ਇਲੈਕਸ਼ਨ ਹੀ ਭੱਜ ਗਿਆ ਉਦੋਂ ਕਿਉਂ ਨਹੀਂ ਚੋਣ ਲੜੀ ਉਹਨਾਂ ਨੇ? ਲੜਦਾ ਫਿਰ ਚੋਣ ਉਹਦਾ ਮੈਦਾਨੇ ਜੰਗ ਦੇ ਵਿੱਚ ਕਿਉਂ ਨਹੀਂ ਲੜੀ ਉਦੋਂ ਚੋਣ? ਜੇ ਮਜਬੂਰ ਸੀ ਪਿਛਲੀ ਹਾਰ ਕਿਉਂ ਗਿਆ, ਇੱਕ ਡਰਾਈਵਰ ਕੋਲ ਆ ਗਿਆ ਬੰਦਾ। ਇੱਥੇ ਮਜ਼ਬੂਤੀ ਨਹੀਂ ਬਾਤ ਕੋਈ ਨਹੀਂ ਦੇਖਦੀ ਜੀ। ਇਹ ਤੁਹਾਨੂੰ ਇਹ ਦੱਸਾਂ ਵੀ ਠੀਕ ਆ, ਉਹਦਾ ਇੱਕ ਅਸੂਲ ਸੀਗਾ, ਜਿਹਦੇ ਘਰ ਵੀ ਗਰੀਬ ਦੇ ਘਰ ਵਿਆਹ ਵਾ ਆਪਣਾ ਲੈ ਕੇ ਆਵੇ, ਆਪਣਾ ਕਾਰਡ ਲੈ ਕੇ ਆਵੇ ਤੇ ਰੁਪਈਆ ਦਸ ਹਜ਼ਾਰ ਰੱਖ ਦੇ। ਗਰੀਬ ਲੋਕਾਂ ਵਾਸਤੇ ਆਪਸ਼ਨ ਰੱਖੀ ਸੀ ਉਹਨੇ ਕਿ ਉਹ ਪੋਟੈਟੋ ਕਿੰਗ ਆ, ਆਲੂਆਂ ਦਾ ਵਪਾਰ ਕਰਦਾ, ਆਲੂ ਵੇਚਦਾ, ਤੇ ਮੇਰੇ ਖਿਆਲ ਸ਼ਾਇਦ ਰਾਣੇ ਦਾ ਰਿਸ਼ਤੇਦਾਰ ਕੋਈ ਭਣੇਵਾਂ ਦਾ ਕੀ ਲੱਗਦਾ ਰਿਸ਼ਤੇਦਾਰੀ ਦੇਖੀ ਹੈ, ਗੁਰੂ ਮੰਨਣ ਵਾਲਾ ਵਾ, ਅੰਮ੍ਰਿਤਧਾਰੀ ਸਿੰਘ ਆ, ਇਹਦੀ ਗੱਲ ਦੂਜਾ ਅੰਮ੍ਰਿਤਧਾਰੀ ਸਿੰਘ ਆ ਉਹ। ਇਸ ਕਰਕੇ ਸਿੱਕੀ ਨੇ ਦੋ ਵਾਰੀ ਗਲਤੀ ਕੀਤੀ, ਇੱਕ ਤੇ ਜਦੋਂ ਬੇਅਦਬੀ ਹੋਈ ਉਦੋਂ ਰਿਜ਼ਾਈਨ ਕੀਤਾ, ਮੁੜ ਕੇ ਚੋਣ ਨਹੀਂ ਲੜੀ, ਜੇ ਮੁੜ ਕੇ ਬਾਈ ਚੋਣ ਲੜੀ ਤੇ ਹਾਰ ਗਿਆ। ਸਤਾਰਾਂ ਜ਼ਰੂਰ ਜਿੱਤਿਆ ਸੀਗਾ, ਜਿਹੜੀ ਸਤਾਰਾਂ ਚੋਣ ਜਿੱਤਿਆ ਸੀਗਾ, ਬਾਈ ਦੀ ਹਾਰ ਗਿਆ।
ਬਾਈ ਦੇ ਵਿੱਚ ਤਾਂ ਚਰਨਜੀਤ ਚੰਨੀ ਨੇ ਇਹ ਵੀ ਗੱਲ ਕਹੀ ਸੀ, ਕਹਿੰਦੇ ਸੀ ਜੇ ਸਰਕਾਰ ਬਣ ਗਈ ਤੇ ਕਹਿੰਦੇ ਮੰਤਰੀ ਬਣਾ ਦਿਆਂਗੇ ਸਿੱਕੀ ਸਾਹਿਬ ਨੂੰ।
ਇਹ ਆਹੋ ਕਰ ਬੜਾ ਬੜਾ ਕੁਛ ਕਿਹਾ ਸੀ ਉਹਨੇ ਤੇ ਉਹਦੀ ਤੇ ਛੱਡੋ ਚੰਨੀ ਦੀ, ਚੰਨੀ ਏਦਾਂ ਹੀ ਸੀਗਾ। ਹੁਣ ਇਹਦੇ ਵਿੱਚ ਇਹ ਗੱਲ ਵੀ ਇਹ ਮੈਨੂੰ ਮੈਨੂੰ ਨਹੀਂ ਉਮੀਦ ਵੀ ਇਹ ਦੋਵੇਂ ਚੋਣਾਂ ਹੋ ਸਕਣਗੀਆਂ ਕਿ ਅਕਾਲੀ ਦਲ ਖੁਦ ਨਹੀਂ ਚਾਹੁੰਦਾ ਵੀ ਕੋਈ ਚੋਣ ਹੋਵੇ, ਸਾਨੂੰ ਕਿਤੇ ਕੋਈ ਰੱਟਾ ਪਵੇ, ਸਾਡੇ ਕੋਲ ਤਾਂ ਕੱਖ ਹੈ ਨਹੀਂ, ਇਹ ਤਿਆਰੀ ਰੱਖੀ ਹੈ ਆਪਣੀ। ਤੇ ਜੇ ਚੋਣ ਹੋ ਗਈ ਫਿਰ ਡਿਕਲੇਅਰ, ਇਹਦਾ ਮਤਲਬ ਫਿਰ ਆਉਣ ਵਾਲੇ ਦਿਨਾਂ 'ਚ ਕੰਮ ਕੁਮ ਕੋਈ ਨਹੀਂ ਹੋਣਾ, ਚੋਣ ਲੜਨੀ ਹੈ, ਉਹ 'ਚ ਸਰਕਾਰ ਦੀ ਟੈਨਿਓਰ ਖਤਮ ਹੋ ਜਾਣੀ ਹੈ ਤੇ ਗੱਲ ਮੁੱਕ ਝਗੜਾ।
ਜੀ।
ਮੈਨੂੰ ਲੱਗਦਾ ਤੁਸੀਂ ਕਹਿੰਦੇ ਪਏ ਹੋ ਵੀ ਅਕਾਲੀ ਦਲ ਤਿਆਰ ਨਹੀਂ, ਕਾਂਗਰਸ ਤਿਆਰ ਨਹੀਂ, ਤਿਆਰ ਤੇ ਆਪਣੀ ਮੈਨੂੰ ਲੱਗਦਾ ਸੱਤਾਧਾਰੀ ਪਾਰਟੀ ਵੀ ਨਹੀਂ ਹੈਗੀ, ਕਿਉਂਕਿ ਡੀਜੀਪੀ ਸਾਹਿਬ ਨੂੰ ਤਲਬ ਕਰ ਲਿਆ ਇਲੈਕਸ਼ਨ ਕਮਿਸ਼ਨ ਨੇ।
ਨਹੀਂ ਹੈਗੀ, ਨਹੀਂ ਹੈਗੀ, ਨਹੀਂ
ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਜਿੰਨੀਆਂ ਸ਼ਿਕਾਇਤਾਂ ਗਈਆਂ ਨੇ ਉਸ ਸੰਬੰਧ ਦੇ ਵਿੱਚ ਪੱਚੀ ਨਵੰਬਰ ਨੂੰ ਤਲਬ ਕਰ ਲਿਆ।
ਨਹੀਂ
ਤਿਆਰੀ ਤੇ ਫਿਰ ਪੰਜਾਬ ਸਰਕਾਰ ਦੀ ਵੀ ਨਹੀਂ ਹੋਣੀ, ਇਹ ਵੀ ਨਹੀਂ ਚਾਹਣਗੇ ਵੀ ਹੁਣ ਨਵੀਂ ਜ਼ਿਮਨੀ ਚੋਣ ਆਵੇ, ਸਿਰਦਰਦੀ ਮੁੱਲ ਨਹੀਂ ਲੈਣੀ ਇਹਨਾਂ ਨੇ।
ਬਿਲਕੁਲ ਬਿਲਕੁਲ ਜੀ। ਵੇਖੋ, ਇਹ ਪਹਿਲੀ ਵਾਰੀ ਹੋਇਆ ਕਿ ਡੀਜੀਪੀ ਤਲਬ ਕੀਤਾ ਹੋਵੇ, ਡੀਜੀਪੀ ਤਲਬ। ਹਾਲਾਂਕਿ ਡੀਆਈਜੀ ਜਿਹੜਾ ਹਰਮਨਵੀਰ ਸਿੰਘ ਗਿੱਲ ਆ, ਉਹਨੇ ਇੰਨੀ ਗੱਲ ਕਹੀ ਆ ਵੀ ਜਿਹੜੀਆਂ ਸ਼ਿਕਾਇਤਾਂ ਕੀਤੀਆਂ ਅਕਾਲੀ ਦਲ ਨੇ ਉਹ ਬੇਬੁਨਿਆਦ ਤੇ ਝੂਠੀਆਂ ਨੇ। ਪਹਿਲੀ ਵਾਰੀ ਹੋਇਆ ਵੀ ਦੋ ਡੀਐਸਪੀ ਤਬਦੀਲ ਕੀਤੇ ਗਏ, ਇੱਕ ਐਸਐਚਓ ਤਬਦੀਲ ਕੀਤਾ ਗਿਆ ਤੇ ਦੋ ਐਸਐਸਪੀ ਸਸਪੈਂਡ ਕੀਤੇ ਗਏ। ਹੁਣ ਪਹਿਲੀ ਵਾਰ ਹੋਇਆ,
ਸਸਪੈਂਡ, ਬਿਲਕੁਲ ਪਹਿਲੀ ਵਾਰੀ ਇੱਕ ਜ਼ਿਮਨੀ ਚੋਣ ਦੇ ਵਿੱਚ ਉਹ ਵੀ।
ਇਹ ਵੀ ਪਹਿਲੀ ਵਾਰ ਹੈ ਵੀ ਡੀਜੀਪੀ ਨੂੰ ਚੋਣ ਕਮਿਸ਼ਨ ਤਲਬ ਕੀਤਾ ਹੋਵੇ। ਸਾਨੂੰ ਵੀ ਪਤਾ ਹੋਣਾ ਉੱਥੇ ਜਾ ਕੇ ਕੁਛ ਨਹੀਂ ਹੈਗਾ। ਜਿਹੜੀ ਰਿਪੋਰਟ ਸਬਮਿਟ ਕੀਤੀ ਰਾਮ ਸਿੰਘ ਨੇ, ਉਹਦੇ ਜਾ ਕੇ ਸਪਸ਼ਟੀਕਰਨ ਦੇਣ, ਬਾਕੀ ਕੁਛ ਨਹੀਂ ਹੋਣਾ, ਚਾਹ ਪਾਣੀ ਪੀ ਕੇ ਆ ਜਾਣਗੇ। ਲੇਕਿਨ ਇਹ ਇੱਕ ਇਤਿਹਾਸਕ ਗੱਲ ਆ ਵੀ ਪਹਿਲੀ ਵਾਰੀ ਡੀਜੀਪੀ ਨੂੰ ਚੋਣ ਕਮਿਸ਼ਨ ਨੇ ਤਲਬ ਕੀਤਾ ਵੀ ਪੰਜਾਬ ਦੇ ਨੂੰ, ਵੀ ਆ ਕੇ ਜਵਾਬ ਦਿਓ ਜਿਹੜੀਆਂ ਇਹਨਾਂ ਨੇ ਸ਼ਿਕਾਇਤਾਂ ਕੀਤਾ ਉਹ ਸੱਚੀਆਂ ਕਿ ਝੂਠੀਆਂ ਸੀ, ਉਹਨਾਂ ਬਾਰੇ ਤੁਸੀਂ ਕੀ ਕਾਰਵਾਈ ਕੀਤੀ। ਇਸ ਕਰਕੇ ਡੀਜੀਪੀ ਨੂੰ ਤਲਬ ਕਰਨਾ ਇੱਕ ਬੜੀ ਵੱਡੀ ਗੱਲ ਆ ਤੇ ਜਾਣਗੇ ਡੀਜੀਪੀ ਦੀ ਪੱਚੀ ਤਰੀਕ ਨੂੰ ਜਾਂਦੇ ਨਹੀਂ ਜਾਂਦੇ ਤੇ ਹੁਣ ਪਤਾ ਲੱਗੂਗਾ। ਲੇਕਿਨ ਜਿਹੜੀ ਏਡੀਜੀਪੀ ਰਾਮ ਸਿੰਘ ਮਿੱਟੀ ਦਾ ਮਾਧੋ ਜਿਹੜੀ ਰਿਪੋਰਟ ਉਹਨੇ ਪੇਸ਼ ਕੀਤੀ ਸੀ ਇਹਨਾਂ ਬਾਰੇ, ਉਹ ਆਪਣੀ ਰਿਪੋਰਟ ਪੇਸ਼ ਕਰ ਚੁੱਕਾ ਵਾ, ਦੇ ਚੁੱਕਾ ਵਾ ਚੋਣ ਕਮਿਸ਼ਨ ਵੀ ਜਿਹੜੀ ਜਿਹੜੀ ਸ਼ਿਕਾਇਤਾਂ ਨੇ ਕੀਤੀ ਸੀ ਕਾਰਵਾਈ ਕੀ ਕੀਤੀ ਹੈ।
ਹੂੰ
ਜਿਹੜੀ ਜਿਹੜੀ ਉਹਦੀ ਗੱਲ ਕਰਦੇ ਆ ਗਰੇਵਾਲ ਦੀ ਸਸਪੈਂਡ ਕਰਨ ਦੀ, ਇਹਨਾਂ ਦੀ ਛਾਲਣੀ ਇੱਕ ਹੈਗੀ ਸੀ ਨਕਲ ਦਿੰਦੇ ਆ ਅਬਜ਼ਰਵਰ, ਉਹਦੀ ਰਿਪੋਰਟ ਤੇ ਉਹਨੂੰ ਜਿਹੜਾ ਉਹਨੂੰ ਸਸਪੈਂਡ ਕੀਤਾ ਗਿਆ ਸੀ, ਨਾ ਕਿ ਅਕਾਲੀ ਦਲ ਦੀਆਂ ਸ਼ਿਕਾਇਤਾਂ ਦੇ ਉੱਤੇ। ਉਹਨੇ ਉਹਦੇ ਕੋਲ ਰਿਪੋਰਟ ਮੰਗੀ ਵੀ ਤੂੰ ਦੱਸ ਕੀ ਹੈ ਕੀ ਆ। ਉਹਨੇ ਕਿਹਾ ਸੀ ਵੀ ਬੀਬੀ ਕੰਮ ਕੁਮ ਕਰਦੀ ਕੋਈ ਨਹੀਂ, ਨਾ ਕਿਸੇ ਦੇ ਆਖੇ ਲੱਗਦੀ ਹੈ, ਨਾ ਕੋਈ ਕੋਆਰਡੀਨੇਟ ਕਰਦੀ ਹੈ, ਤੇ ਜਿਹੜੀਆਂ ਇਹ ਸ਼ਿਕਾਇਤਾਂ ਕਰ ਰਹੇ ਬਿਲਕੁਲ ਸਹੀ ਹੈਗੀਆਂ ਵਾ, ਇਹਨਾਂ ਦੇ ਬੰਦੇ ਚੁੱਕੇ ਗਏ ਤੇ ਇਹਦੇ ਪਰਚੇ ਦਿੱਤੇ ਗਏ। ਇੱਕ ਨਹੀਂ ਪੰਜ
ਪਰ ਪੱਟੀ ਸਾਹਿਬ, ਜੇ ਜੇ ਇਲੈਕਸ਼ਨ ਕਮਿਸ਼ਨ ਦੇ ਅਬਜ਼ਰਵਰ ਨੇ ਐਡੀ ਸ਼ਿਕਾਇਤ ਲਿਖੀ ਹੈ ਫਿਰ ਤੇ ਕਾਰਵਾਈ ਬਣਦੀ ਹੈ ਕਿ ਨਹੀਂ?
ਬਣਦੀ। ਇਹਦੇ ਵਿੱਚ ਵੇਖੋ ਇਕੱਲੇ ਇੱਕ ਨਹੀਂ ਦਿੱਤੀ ਉਹਨੇ, ਜਿਹੜੀ ਅਬਜ਼ਰਵਰ ਸ਼ਾਲਿਨੀ ਐਸ ਹੈ ਨਾ, ਉਹਨੇ ਕਿਹਾ ਤਰਨਤਾਰਨ, ਅੰਮ੍ਰਿਤਸਰ, ਬਟਾਲਾ ਤੇ ਮੋਗਾ ਜ਼ਿਲ੍ਹਿਆਂ ਦੀ ਪੁਲਿਸ ਇੱਥੇ ਕੰਮ ਕਰ ਰਹੀ ਆ, ਆ ਕੇ ਬੰਦੇ ਚੁੱਕ ਰਹੀ ਇਹਨਾਂ ਦੇ, ਆ ਕੇ ਬੰਦੇ ਚੁੱਕ ਕੇ ਜਾ ਕੇ ਇੰਟਰੋਗੇਟ ਕਰ ਰਹੀ ਉਹਨਾਂ ਨੂੰ। ਇੱਥੋਂ ਦਿੱਤੀ ਉਹਨੇ ਸ਼ਿਕਾਇਤਾਂ।
ਤੇ ਜੇ ਉਹਨੇ ਦਿੱਤੀ ਹੈ ਭਿੱਖ ਤਾਂ ਠੀਕ ਹੈ। ਇਹ ਵੀ ਲੱਗਦੀ ਹੈ ਵੀ ਸਾਡੇ ਕੁੰਵਰ ਵਿਜੇ ਪ੍ਰਤਾਪ ਦੀ ਭੈਣ ਹੀ ਹੋਣੀ, ਕੁੰਵਰ ਵਿਜੇ ਪ੍ਰਤਾਪ ਦੇ ਇਹੋ ਕੁਝ ਹੁੰਦਾ ਸੀ, ਜਿੱਥੇ ਇਹੋ ਜਿਹਾ ਕੰਮ ਹੁੰਦਾ ਸੀ ਚੋਣ ਕਮਿਸ਼ਨ ਕਹਿੰਦਾ ਕੁੰਵਰ ਵਿਜੇ ਪ੍ਰਤਾਪ ਨੂੰ ਨਾ ਦਿਓ। ਅਗਲਾ ਅਗਲਾ ਬੈਠਾ ਜੀ ਆਪਣੇ ਮੇਰੇ ਖਿਆਲ ਟ੍ਰੇਨਿੰਗ ਤੇ ਗਿਆ ਸੀਗਾ, ਟ੍ਰੇਨਿੰਗ ਤੇ ਉਹਨੂੰ ਫੋਨ ਜਾਂਦਾ ਜੀ ਫਲਾਣੇ ਜਿਹੜੇ ਐਸ ਐਸ ਨੂੰ ਲਾਇਆ ਗਿਆ ਉੱਥੇ ਪਹੁੰਚੋ ਉੱਥੇ ਤੁਸੀਂ। ਰੋਪੜ ਲਾਇਆ ਸੀ, ਮੈਂ ਕਿੱਥੇ ਲਾਇਆ ਸੀ, ਟ੍ਰੇਨ ਛੱਡ ਕੇ ਆਇਆ ਸੀਗਾ। ਦੂਜੀ ਵਾਰੀ ਟ੍ਰੇਨ ਗਿਆ ਤੇ ਉਹਨਾਂ ਨੂੰ ਕਹਿਤਾ ਵੀ ਤੁਹਾਡੀ ਜਿਹੜੀ ਡਿਊਟੀ ਲਾਈ ਹੈ ਅਬਜ਼ਰਵਰ ਬੜੀ ਜੰਮੂ ਕਸ਼ਮੀਰ 'ਚ, ਉੱਥੇ ਜਾਓ ਤੁਸੀਂ। ਜਿਹਦੇ ਤੇ ਵਿਸ਼ਵਾਸ ਹੁੰਦਾ ਉਹ ਲਾਉਂਦੇ ਬੰਦੇ ਵੀ ਬੰਦੇ ਕੰਮ ਕਰਨ ਵਾਲੇ ਨਹੀਂ ਗੱਲ ਲੱਗਦੇ। ਹੁਣ ਛਾਲਣੀ ਐਸ ਤੇ ਜਿਹੜਾ ਰਿਪੋਰਟ ਦਿੱਤੀ ਆ ਉਹ ਉਹਦੀ ਰਿਪੋਰਟ ਦੇ ਹਿਸਾਬ ਦੇ ਉੱਤੇ ਬਿਹਾਫ ਦੇ ਉੱਤੇ ਜਿਹੜੀ ਸੀ ਉਹ ਕਾਰਵਾਈ ਕੀਤੀ ਕਿ ਇਹਨਾਂ ਦੀ ਸ਼ਿਕਾਇਤਾਂ ਸਹੀ ਨੇ। ਪੰਜ ਜ਼ਿਲ੍ਹਿਆਂ ਦੀ ਪੁਲਿਸ ਆ ਕੇ ਇੱਥੇ ਕੰਮ ਕਰ ਰਹੀ ਹੈ ਤੇ ਅਰਾਜਕਤਾ ਫੈਲਾ ਰਹੀ ਹੈ ਜੀ।
ਤੇ ਭੱਟੀ ਸਾਹਿਬ, ਕਾਂਗਰਸ ਹਾਈਕਮਾਨ ਨੂੰ ਕਿਹਦੇ ਤੇ ਵਿਸ਼ਵਾਸ ਆ? ਤੁਸੀਂ ਗੱਲ ਜਿੱਦਾਂ ਵਿਸ਼ਵਾਸ ਦੀ ਗੱਲ ਕੀਤੀ ਵੀ ਕੁੰਵਰ ਵਿਜੇ ਪ੍ਰਤਾਪ ਤੇ ਬੜਾ ਭਰੋਸਾ ਕਰਦੇ ਆ। ਹੁਣ ਚਰਚਾਵਾਂ ਦਾ ਬਾਜ਼ਾਰ ਪੂਰਾ ਗਰਮ ਹੈ, ਤੁਹਾਨੂੰ ਵੀ ਪਤਾ ਵੀ ਕਹਿੰਦੇ ਰਾਜਾ ਵੜਿੰਗ ਨੂੰ ਬਦਲ ਦੇਣਾ, ਤੇ ਫਿਰ ਕਾਂਗਰਸ ਹਾਈਕਮਾਨ ਭਰੋਸਾ ਕਿਹਦੇ ਤੇ ਕਰੂਗੀ, ਕਿਹਦੇ ਤੇ ਦਾਅ ਖੇਡੂਗੀ? ਕਿਉਂਕਿ ਚੋਣਾਂ ਜਿਹੜੀਆਂ ਨੇ ਵੈਸੇ ਵੀ ਜਨਰਲ ਇਲੈਕਸ਼ਨ ਜਿਹੜੇ ਆ ਉਹ ਆਏ ਖੜੇ ਆ ਹੁਣ ਸਤਾਈ ਦੇ ਵਿੱਚ।
ਵੇਖੋ, ਰਾਜਾ ਵੜਿੰਗ ਨੂੰ ਬਦਲਣ ਦੀ ਮਜਬੂਰੀ ਬਣ ਗਈ ਉਹਨਾਂ ਦੀ। ਰਾਜਾ ਵੜਿੰਗ ਨੇ ਪਿਛਲੇ ਦੀ ਚਾਰ ਜਿਹੜੀਆਂ ਉਹਦੀਆਂ ਸ਼ਿਕਾਇਤਾਂ ਗਈਆਂ ਉਹ ਬੜੀਆਂ ਸੰਗੀਨ ਸ਼ਿਕਾਇਤਾਂ ਵਾ। ਇਹਦੇ ਵਿੱਚ ਇਹ ਵੀ ਪਤਾ ਲੱਗਾ ਵੀ ਰਾਜਾ ਵੜਿੰਗ ਕੋਲੋਂ ਅਗਲਿਆਂ ਨੇ ਅਸਤੀਫਾ ਲੈ ਕੇ ਰੱਖ ਲਿਆ,
ਅੱਛਾ।
ਤੂੰ ਅਸਤੀਫਾ ਦੇ ਦੇ, ਅਗਲੀ ਗੱਲ ਫਿਰ ਕਰਦੇ ਹਾਂ। ਹੁਣ ਅਗਲੀ ਗੱਲ ਦੇ ਵਿੱਚ ਜਿਹੜਾ ਉਹ ਮੇਨ ਦੋ ਬੰਦੇ ਨੇ, ਇੱਕ ਸੁਖਪਾਲ ਖਹਿਰਾ ਤੇ ਇੱਕ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦੇ ਘੇਰੇ ਘੇਰੇ ਗੇਮ ਘੁੰਮਦੀ ਹੈ। ਤੀਜੇ ਹੈਗੇ ਨੇ ਪ੍ਰਗਟ ਸਿੰਘ, ਚੌਥੇ ਤੋਂ ਵੇਖੋ ਜਿਹੜੇ ਹੈਗੇ ਨੇ ਸਾਡੇ ਆਪਣੇ ਆਸ਼ੂ ਹੋਰੀ, ਉਹ ਵੀ ਪੂਛਾਂ ਤੋਂ ਵੀ ਲਾਉਂਦੇ ਫਿਰਦੇ ਨੇ, ਇਹ ਗੱਲ ਨਹੀਂ ਨਹੀਂ ਹੈਗੇ। ਲੇਕਿਨ ਇਹਨਾਂ ਕੋਲ ਸਭ ਤੋਂ ਮਜ਼ਬੂਤ ਪੜ੍ਹਿਆ ਲਿਖਿਆ ਤੇ ਸਾਬਕਾ ਮੁੱਖ ਮੰਤਰੀ ਚੰਨੀ ਆ, ਜਿਹਨੂੰ ਇਹ ਬਣਾ ਕੇ ਚਾਹੁੰਦੇ ਵੀ ਅਸੀਂ ਦਲਿਤ ਵੋਟਾਂ ਨੂੰ ਪ੍ਰਭਾਵਿਤ ਕਰ ਸਕੀਏ। ਅਸੀਂ
ਹੂੰ।
ਜੇ ਚੰਨੀ ਨੂੰ ਬਣ ਬਣਾ ਦਿੱਤਾ ਗਿਆ ਦਲਿਤ ਵੋਟ ਬਹੁਤ ਪ੍ਰਭਾਵਿਤ ਹੋਏਗੀ ਇਸ ਗੱਲ ਤੇ। ਦਲਿਤ ਵੋਟਾਂ ਬਗੈਰ ਗੁਜ਼ਾਰਾ ਨਹੀਂ ਕਿਸੇ ਦੇ ਗੱਲ।
ਪਰ ਭੱਟੀ ਸਾਹਿਬ, ਚੰਨੀ ਸਾਹਿਬ ਜਦੋਂ ਪ੍ਰਵਾਸੀ ਭਾਈਚਾਰੇ ਬਾਰੇ ਬੋਲਦੇ ਆ, ਪ੍ਰਵਾਸੀ ਭਾਰਤੀਆਂ ਬਾਰੇ ਜਿਹੜੇ ਆਪਣੇ ਪੂਰਬ ਤੋਂ ਆਉਂਦੇ ਜਿਨ੍ਹਾਂ ਨੂੰ ਪੂਰਬੀਏ ਕਹਿ ਦਿੰਦੇ ਆ, ਐਤਕੀ ਤੇ ਮੋਦੀ ਸਾਹਿਬ ਨੇ ਬਕਾਇਦਾ ਜ਼ਿਕਰ ਵੀ ਕੀਤਾ ਸੀ ਜਦੋਂ ਚੰਨੀ ਸਾਹਿਬ ਬਿਹਾਰ 'ਚ ਚੋਣਾਂ ਲੜਨ ਗਏ ਸੀ, ਤੇ ਉਹਦਾ ਬੈਡ ਇਫੈਕਟ ਨਹੀਂ ਪਊਗਾ, ਮਾੜਾ ਪ੍ਰਭਾਵ ਨਹੀਂ ਪਊਗਾ?
ਜਿਹੜੀ ਉਹਦਾ ਸਪਸ਼ਟੀਕਰਨ ਦਿੱਤਾ ਸੀ ਉਹਨਾਂ ਨੇ। ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਪ੍ਰਵਾਸੀਆਂ ਦੀ ਗੱਲ ਨਹੀਂ ਸੀ ਕੀਤੀ। ਉਹਨੇ ਕਿਹਾ ਜਿਹੜੇ ਭਈਏ ਆ ਨਾ ਦਿੱਲੀ ਵਾਲੇ, ਇਹ ਨਹੀਂ ਅਸੀਂ ਤੇ ਆਉਣ ਦੇਣੇ। ਉਹਨਾਂ ਨੇ ਕੇਜਰੀਵਾਲ ਹੋਰਾਂ ਤੇ ਟਿੱਪਣੀ ਟਿੱਪਣੀ ਕੀਤੀ ਸੀ, ਨਾ ਕਿ ਉਹਨਾਂ ਪ੍ਰਵਾਸੀਆਂ ਦੀ ਕੀਤੀ ਸੀ। ਉਹਨਾਂ ਸਪਸ਼ਟੀਕਰਨ ਦਿੱਤਾ ਬਕਾਇਦਾ ਤੌਰ ਤੇ ਮੇਰੇ ਇਹ ਨਿਸ਼ਾਨੇ ਤੇ ਸੀ।
ਇਸ ਕਰਕੇ ਜਦੋਂ ਕਾਂਗਰਸ ਨੇ ਕੁਝ ਕਰਨਾ ਜੀ, ਉਹਦੀ ਨਿੱਕੀ ਨਿੱਕੀ ਗੱਲਾਂ ਦੀ ਪਰਵਾਹ ਨਹੀਂ ਕਰਦੇ ਉਹ। ਲੇਕਿਨ ਇਹ ਪੱਕੀ ਗੱਲ ਆ ਵੀ ਰਾਜਾ ਵੜਿੰਗ ਦੀ ਜਿਹੜੀ ਆ ਉਹ ਤਿਆਰੀ ਆ, ਉਹਦੇ ਕੋਲ ਅਸਤੀਫਾ ਲੈ ਕੇ ਰੱਖ ਲਿਆ, ਕਿਸੇ ਵੇਲੇ ਵੀ ਆਰਡਰ ਆ ਸਕਦਾ ਜੀ ਫਲਾਣਾ ਪ੍ਰਧਾਨ ਬਣਾਤਾ ਉੱਥੇ ਅਸੀਂ। ਲੇਕਿਨ ਥੋੜ੍ਹਾ ਬਹੁਤਾ ਫਿਰ ਵੀ ਸਰਵੇ ਕਰਦੇ ਨੇ, ਇਹਨਾਂ ਕੋਲੇ ਸਿਵਾਏ ਚੰਨੀ ਤੋਂ ਕੋਈ ਉਮੀਦਵਾਰ ਸਟਰੋਂਗ ਇਹੋ ਜਿਹਾ ਹੈ ਜਿਹੜਾ ਸੰਭਾਲ ਸਕੇ। ਜਿਹੜੇ ਸਾਡੇ ਮਾਨਯੋਗ ਪ੍ਰਤਾਪ ਸਿੰਘ ਬਾਜਵਾ ਵਾ, ਉਹ ਤਾਂ ਵੈਸੇ ਨਹੀਂ ਪਸੰਦ ਕਰਦੇ ਕਿ ਚੰਨੀ ਪ੍ਰਧਾਨ ਮੰਤਰੀ ਮੁੱਖ ਮੰਤਰੀ ਬਣੇ, ਚੰਨੀ ਇੱਥੇ ਜਿਹੜਾ ਸੀ ਉਹ ਪ੍ਰਧਾਨ ਬਣੇ। ਉਹਨਾਂ ਦੇ ਕਹਿ ਦਿੱਤਾ ਸੀ ਡਰਬੀ ਘੋੜਿਆਂ ਦੇ ਵਿੱਚ ਜਾ ਕੇ ਜੇ ਟੱਟੂ ਖੜੇ ਕਰੋਗੇ ਤੇ ਫਿਰ ਇਹ ਵੀ ਹਾਲ ਹੋ ਸਮਝੌਤੇ ਸੀ ਉਹਨਾਂ ਜਾਤ ਪਾਤ ਦੇ ਉੱਤੇ ਲੈ ਕੇ। ਜਿਹੜਾ ਖਹਿਰਾ ਸਾਹਿਬ ਦੇ ਉਹਨੇ ਖਹਿਰੇ ਤੇ ਕੇਸ ਹੈਗੇ ਨੇ ਇੱਕ ਦੋ, ਲੇਕਿਨ ਖਹਿਰੇ ਨਾਲ ਬੰਦਾ ਕੋਈ ਨਹੀਂ ਹੈਗਾ।
ਪਰ ਖਹਿਰਾ ਭੱਟੀ ਸਾਹਿਬ, ਗੱਲ ਫਿਰ ਉਹੀ ਆ ਨਾ, ਖਹਿਰਾ ਸਾਹਿਬ ਵੀ ਤੇ ਉਹ ਜਿਹੜੇ ਆਪਣੇ ਆਪਣੇ ਜਿਹੜੇ ਪ੍ਰਵਾਸੀ ਆ ਉਹਨਾਂ ਬਾਰੇ ਬਹੁਤ ਬੋਲਦੇ ਆ ਵੀ ਇਹਨਾਂ ਨੂੰ ਕੱਢੋ, ਵਾਈਟ ਪੇਪਰ ਜਾਰੀ ਕਰੋ ਇਹਨਾਂ ਦੇ।
ਜੇ ਕਿਤੇ ਇਹ ਤਾਂ ਇਹ ਤੇ ਪ੍ਰਵਾਸੀ ਦੀ ਗੱਲ ਤਾਂ ਸਾਰੇ ਹੀ ਕਰਦੇ, ਕੋਈ ਨਹੀਂ ਕਹਿੰਦਾ ਵੀ ਵੇਖੋ ਜੀ ਜਿਹੜੇ ਬੰਦੇ ਠੀਕ ਨੇ ਉਹ ਤਾਂ ਵੱਖਰੀ ਠੀਕ ਆ, ਜਿਹੜੇ ਕ੍ਰਿਮੀਨਲ ਬੰਦੇ ਕੱਢੋ ਇੱਥੋਂ ਉਹਨਾਂ ਨੂੰ, ਕਿਉਂ ਨਹੀਂ ਕੱਢਦੇ ਤੁਸੀਂ ਉਹਨਾਂ ਨੂੰ? ਕਰੋ ਇਹਨਾਂ ਦੀ ਸਾਰੀ ਸ਼ਨਾਖਤ ਪਰੇਡ ਕਰਾਓ ਇਹਨਾਂ ਦੀ, ਜਿਹੜੇ ਸਹੀ ਆ ਵੇਖ ਲਾਂਗੇ, ਜਿਹੜੇ ਨਹੀਂ ਤੇ ਕੱਢੋ ਬਾਹਰ ਇਹਨਾਂ ਨੂੰ ਇੱਥੋਂ। ਕੌਣ ਨਹੀਂ ਕਹਿੰਦਾ ਸੀ ਇੱਥੇ ਕ੍ਰਿਮੀਨਲ ਬੰਦੇ ਲੋਕਾਂ ਕੇ ਬੜੇ ਜਿਹੜੇ ਜੇ ਸਾਡੀ ਵਾਰਦਾਤ ਵੱਧ ਰਹੀ ਉਸੇ ਕਰਕੇ ਵੱਧ ਰਹੀਆਂ ਨੇ। ਇਸ ਕਰਕੇ ਖਹਿਰਾ ਦੀ ਜਿਹੜੀ ਗੱਲ ਆ, ਖਹਿਰਾ ਦੀ ਵੀ ਗੱਲ ਠੀਕ ਆ, ਚੰਨੀ ਦੀ ਵੀ ਗੱਲ ਠੀਕ ਆ। ਖਹਿਰਾ ਬੰਦਾ ਤੇ ਡਿਜ਼ਰਵ ਕਰਦਾ ਵਾ, ਫੋਕ ਜਾ ਕੇ ਗੱਲ ਵੀ ਕਰਨ ਵਾਲਾ ਵਾ, ਵਿਰੋਧੀਆਂ ਨੂੰ ਪਾਣੀ ਪੀ ਕੇ ਕੋਸਣ ਵਾਲਾ ਵੀ ਆ, ਲੇਕਿਨ ਉਹਦੀ ਮਾਨ ਨਾਲ ਵਧੀਆ ਅੰਡਰਸਟੈਂਡਿੰਗ ਨਹੀਂ ਹੈਗੀ। ਜੇ ਬਣ ਗਿਆ ਤੇ ਮਾਨ ਨੂੰ ਬੜਾ ਉਹ ਖੁੱਡੇ ਨਾਲ ਲਾਊਗਾ।
ਨਹੀਂ, ਉਹ ਤੇ ਰੋਜ਼ ਹੀ ਲਾਈਵ ਹੋ ਜਾਂਦੇ ਆ ਫੇਸਬੁੱਕ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਕਿਸੇ ਵੀ ਪਲੇਟਫਾਰਮ ਦੇ ਉੱਤੇ। ਚਲੋ ਚਾਹੀਦਾ ਵੀ ਆ, ਵਿਰੋਧੀ ਧਿਰ ਏਦਾਂ ਦੀ ਹੀ ਚਾਹੀਦੀ ਆ ਵੀ ਜਿਹੜੇ ਸਰਕਾਰ ਜੇ ਕੋਈ ਗਲਤ ਕੰਮ ਕਰ ਰਹੀ ਆ ਤੇ ਉਹਨੂੰ ਨਿਸ਼ਾਨੇ ਤੇ ਲਵੇ।
ਬਿਲਕੁਲ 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 ਬਿਲਕੁਲ। ਚਲੋ ਦੇਖਦੇ ਹਾਂ ਜੀ ਕੀ ਬਣਦਾ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ ਤੁਹਾਡਾ।